C M Bhagwant Mann ਦੀ ਵਾਇਰਲ ਵੀਡੀਓ ਨੂੰ ਲੈ ਕੇ jagman samra ਵੱਲੋਂ ਕੁਝ ਘੰਟੇ ਪਹਿਲਾਂ social media ਤੇ ਇੱਕ ਹੋਰ ਪੋਸਟ ਸਾਂਝੀ ਕੀਤੀ ਗਈ ਹੈ। ਆਓ ਜਾਣਦੇ ਹਾਂ ਕੀ ਕੁਝ ਕਿਹਾ jagman samra ਨੇ ਇਸ ਵਾਇਰਲ ਵੀਡੀਓ ਦੇ ਬਾਰੇ। ਤੇ ਹਾਂਜੀ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਆਉਣ ਵਾਲੀਆਂ ਲੇਟੈਸਟ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਣ ਦੇ ਲਈ। ਤੇ ਆਓ ਜਾਣਦੇ ਹਾਂ ਕੀ ਕੁਝ ਕਿਹਾ jagman samra ਨੇ।
ਕਸੂਰ ਹੈ। ਸੋ ਇਸ ਕਰਕੇ ਟਣਾ ਨਹੀਂ ਫੜ ਸਕਦੇ ਇਸ ਹਿਸਾਬ ਨਾਲ ਤੁਸੀਂ। ਜਿੰਨੇ ਮਰਜ਼ੀ ਐਫ ਆਈ ਆਰਾਂ ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ। ਐਕਸਟਰਾਡੀਟੀ ਦਾ ਪਹਿਲਾਂ ਲਾ ਪੜ੍ਹ ਲਿਓ, ਐਕਸਟਰਾਡੀਸ਼ਨ ਕੀ ਹੁੰਦੀ ਆ। ਯੂ ਐਸ ਸਿਟੀਜ਼ਨ ਵੀ ਆ, ਕੈਨੇਡੀਅਨ ਸਿਟੀਜ਼ਨ ਵੀ ਆ। ਬਾਲ ਨਹੀਂ ਐ ਪੱਟ ਸਕਦੇ ਐ ਇੱਥੋਂ ਐ ਬਾਲ ਇੱਕ। ਤੇ ਰਹੀ ਗੱਲ ਵੀ ਜਿਵੇਂ ਸਿੱਧੂ ਮੂਸੇ ਵਾਲੇ ਵਾਂਗੂ ਜੇ ਉਹ ਉਹ ਹੋਵੇ ਤਾਂ ਉਹ ਉਹ ਤਾਂ ਜਮਾ ਦਿਮਾਗ ਚੋਂ ਕੱਢ ਦਿਓ। ਕਾਰਵਾਈ ਨਾ ਤੇ ਝਾਰ ਨਹੀਂ ਬਣਾ ਦੂ ਜਿੱਤਣਾ ਦੀ, ਫੇਰ ਨਾ ਕਿਹੋ। ਤੇ ਜਿਹੜੀਆਂ ਬੁੜੀਆਂ ਨੂੰ ਅਹ, ਪਿੰਡਾਂ 'ਚ ਲਿਆਉਂਦੇ ਫਿਰਦੇ ਹੋ, ਸ਼ਰਮ ਕਰ ਲਓ ਕੁਛ। ਮੈਂ ਇਹ ਜੀ ਨੇਰੀ ਠਾਲੂ। ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਐ ਪੈਗ ਸੀ ਚੀਅਰ ਕਰਦੇ ਤੇ ਆਪਾਂ ਉਹ ਦਾਰੂ ਚੋਂ ਐ ਤਿੰਨ ਉਂਗਲਾਂ ਡਬੋ ਕੇ ਛਿੱਟੇ ਨਹੀਂ ਮਾਰਦੇ ਹੁੰਦੇ। ਫੇਰ ਸੰਤ ਭਿੰਡਰਾਂ ਵਾਲੇ ਦੀ ਐ ਫੋਟੋ ਆ, ਉਹਦੇ ਤੇ ਮੂਤਣ ਲੱਗਿਆ, ਮੂਤ ਆਇਆ ਨਹੀਂ, ਫਿਰ ਦਾਰੂ ਦੇ ਛਿੱਟੇ ਮਾਰਤੇ ਉਹਦੇ ਤੇ। ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ। ਤੇ ਸਾਬਤ ਕਰ ਦਿਓ ਨਾਲੇ ਏ ਆਈ ਆ ਕਿ ਕੀ ਆ, ਸਾਬਤ ਕਰ ਦਿਓ। ਵੱਡੇ ਤੋਂ ਵੱਡਾ ਐਕਸਪਰਟ ਲਿਆਓ। ਕਮੈਂਟ ਕਰੀ ਜਾਂਦੇ ਨਾ ਲੋਕ ਥੱਲੇ ਵੀ ਏ ਆਈ ਨਹੀਂ, ਤੇ ਗਰੋਕ ਤੋਂ ਪੁੱਛ ਲਓ, ਕਿਤੋਂ ਪੁੱਛ ਲਓ, ਤੁਸੀਂ ਫੋਟੋ ਨਹੀਂ ਸਾਬਤ ਕਰ ਸਕਦੇ ਵੀ ਏ ਆਈ ਆ। ਫਿਰ ਰਸ਼ੀਅਨ ਲਿਆਓ, ਕੱਲ ਨੂੰ ਉਹਦੀ ਇੰਟਰਵਿਊ ਆ ਮੇਰੇ ਨਾਲ, ਫੋਟੋਆਂ ਮੈਂ ਪਾ ਦੂੰ ਵੀ ਆਹ ਆ ਗਈ ਆ, ਬੈਠੀ ਆ ਬੀਬੀ ਨਾਲ। ਉਦੋਂ ਬਾਅਦ ਉਹਦਾ ਬਿਆਨ ਨਹੀਂ ਪਾਉਂਦਾ। ਜੇ ਪੰਗਾ ਲਿਆ ਕਿਸੇ ਨੇ, ਕਿਸੇ ਨੂੰ ਬੁੜੀਆਂ ਨੂੰ ਕੁਝ ਕਿਹਾ, ਇਹੋ ਜਿਹਾ ਖਲਾਰਾ ਪਾਉਂ ਸਾਲਿਓ, ਝਾਕੋਗੇ ਤਾਂ ਠਾਂ। ਤੇ ਮੇਰਾ ਕਿਸੇ ਨਾਲ ਕੁਝ ਬੰਦ ਨੂੰ ਮੈਂ ਫਿਰ ਕਹੀ ਜਾਂਦਾ, ਕਰ ਲਿਓ ਜਿਹੜਾ ਕੁਝ ਕਰਨਾ ਹੋਊ।